ਸਤਿ ਸ਼੍ਰੀ ਅਕਾਲ ਸਾਥੀਓ। ਭੋਲੇ ਆਂ, ਨਾਸ਼ੁਕਰੇ ਨਹੀਂ ਆਂ, ਹੋਂਦ ਤੇਰੀ ਤੋਂ ਮੁੱਕਰੇ ਨਹੀਂ ਆਂ, ਤੇਰੇ ਹੀ ਨਾਮ ਲਈਦਾ ਰੱਬਾ, ਤੂੰ ਸਮਰੱਥ ਕਹੀਦਾ ਰੱਬਾ। ਭੋਲੇ ਆਂ, ਨਾਸ਼ੁਕਰੇ ਨਹੀਂ ਆਂ, ਤੇਰੀ ਹੋਂਦ ਤੋਂ ਮੁੱਕਰੇ ਨਹੀਂ ਆਂ, ਤੇਰੇ ਨਾਮ ਲਈਦਾ ਰੱਬਾ, ਤੂੰ ਸਮਰੱਥ ਕਹੀਦਾ ਰੱਬਾ। ਹੋਰਾਂ ਦੇ ਕੰਮ ਆਉਣੇ ਵੀ ਆਂ, ਡਿੱਗਿਆਂ ਤਾਈਂ ਉਠਾਉਣੇ ਵੀ ਆਂ, ਭੁੱਖਿਆਂ ਨੂੰ ਦਿੰਨੇ ਆਂ ਖਾਣਾ, ਸੌਵੇਂ ਨਾ ਕੋਈ ਭੁੱਖਣ ਭਾਣਾ। ਹਰ ਦੁੱਖ ਸਾਨੂੰ ਜਰਨਾ ਆਉਂਦਾ, ਹੱਸ ਕੇ ਸੂਲੀ ਚੜ੍ਹਨਾ ਆਉਂਦਾ। ਜਿੱਥੇ ਵੀ ਕੋਈ ਆਫਤ ਆਵੇ, ਸਿੰਘ ਤੇਰਾ ਹਾਜ਼ਰ ਹੋ ਜਾਵੇ। ਧਰਮ ਜਾਤ ਨਾ ਕੋਈ ਅਕੀਦਾ, ਆਪਾਂ ਨਹੀਂ ਕੋਈ ਫਰਕ ਕਰੀਦਾ। ਅੱਜ ਸਾਡੇ ਤੇ ਆਫਤ ਟੁੱਟੀ, ਸਾਡੀ ਕਿਸੇ ਨੇ ਬਾਤ ਨਾ ਪੁੱਛੀ। ਅੱਜ ਸਾਡੇ ਤੇ ਆਫਤ ਟੁੱਟੀ, ਸਾਡੀ ਕਿਸੇ ਨੇ ਬਾਤ ਨਾ ਪੁੱਛੀ। ਸਾਡਾ ਖਾ ਕੇ ਉਹ ਗਏ, ਉਹ ਗਏ, ਢਿੱਡ ਤੇ ਹੱਥ ਫੇਰ ਕੇ ਸੌਂ ਗਏ। ਬੇਸ਼ਰਮੋ, ਇਹ ਭਾਉਂਦਾ ਨਹੀਂ ਸੀ, ਇਹ ਸਭ ਤੁਹਾਡੇ ਪਿਓ ਦਾ ਨਹੀਂ ਸੀ। ਤੂੰ ਵੀ ਰੱਬਾ ਕਹਿਰ ਕਮਾਇਆ, ਦੁਸ਼ਮਣ ਬਣ ਕੇ ਪਾਣੀ ਆਇਆ। ਇਹ ਕਿਹੜਾ ਦਸਤੂਰ ਏ ਦੱਸ ਦੇ, ਸਾਡਾ ਕੀ ਕਸੂਰ ਏ ਦੱਸ ਦੇ। ਕੋਠੇ ਢਹਿ ਗਏ, ਮੱਝਾਂ ਹੜ੍ਹੀਆਂ, ਫਸਲਾਂ ਡੁੱਬੀਆਂ ਪੱਕੀਆਂ ਖੜ੍ਹੀਆਂ, ਕੱਪੜਾ ਲੀੜਾ, ਆਟਾ ਦਾਣਾ, ਬੁੱਢਾ ਬੱਚਾ ਭੁੱਖਣ ਭਾਣਾ। ਏਤੀ ਮਾਰ ਪਈ ਕੁਰਲਾਣੇ, ਹਾਸਾ ਠੱਠਾ ਤੇਰੇ ਭਾਣੇ। ਏਤੀ ਮਾਰ ਪਈ ਕੁਰਲਾਣੇ, ਹਾਸਾ ਠੱਠਾ ਤੇਰੇ ਭਾਣੇ। ਤੇ ਰਖਵਾਲੇ ਪਏ ਨੇ ਸੁੱਤੇ, ਤੇ ਰਖਵਾਲੇ ਪਏ ਨੇ ਸੁੱਤੇ, ਰਾਜੇ ਸ਼ੀਂਹ ਮੁਕੱਦਮ ਕੁੱਤੇ। ਸਾਨੂੰ ਆਪਣੀ ਜਾਨ ਦੀ ਪਈ ਏ, ਇਹਨਾਂ ਨੂੰ ਬਸ ਖਾਣ ਦੀ ਪਈ ਏ। ਸਾਨੂੰ ਆਪਣੀ ਜਾਨ ਦੀ ਪਈ ਏ, ਇਹਨਾਂ ਨੂੰ ਬਸ ਖਾਣ ਦੀ ਪਈ ਏ। ਤੂੰ ਵੀ ਸੁਣ ਓਏ ਜ਼ਾਲਮ ਰਾਜੇ, ਅਸੀਂ ਪੰਜਾਬੀ ਸਤਿਗੁਰ ਸਾਜੇ, ਸੀਨਾ ਡਾਹ ਕੇ ਅੜ ਗਏ ਆਂ ਹੁਣ, ਇਕੱਠੇ ਹੋ ਕੇ ਖੜ੍ਹ ਗਏ ਆਂ ਹੁਣ, ਔਖੇ ਸੌਖੇ ਉੱਠ ਪਵਾਂਗੇ, ਫਿਰ ਤੇਰੇ ਤੋਂ ਹਿਸਾਬ ਲਵਾਂਗੇ। ਟੈਕਸ ਲੈਨਾ, ਦਾਣੇ ਖਾਵੇਂ, ਸਾਨੂੰ ਬਾਰਡਰ ਤੇ ਮਰਵਾਵੇਂ, ਸਾਨੂੰ ਤੇਰਾ ਠੇਕਾ ਤੇ ਨਹੀਂ, ਤੂੰ ਕੋਈ ਸਾਡਾ ਢੇਕਾ ਤੇ ਨਹੀਂ। ਹੁਣ ਨਹੀਂ ਗੱਲਾਂ ਦੇ ਵਿੱਚ ਆਉਣਾ, ਹੁਣ ਵੀ ਤੈਨੂੰ ਵੀ ਹੁਣ ਵਾਹਣੀ ਪਾਉਣਾ। ਉੱਠ ਪਏ ਆਂ ਲਾ ਕੇ ਜੈਕਾਰਾ, ਨਾਲ ਪੰਜਾਬ ਖਲੋਤਾ ਸਾਰਾ। ਵਾਧੂ ਤੈਥੋਂ ਧੋਖੇ ਖਾ ਲਏ, ਪੱਗ ਬੰਨ੍ਹ ਲੈ ਭਾਵੇਂ ਚੋਲਾ ਪਾ ਲੈ, ਹੁਣ ਨਾ ਚੱਲਣੀ ਕੋਈ ਨੌਟੰਕੀ, ਤੂੰ ਸਾਡੇ ਲਈ ਮਹਾਕਲੰਕੀ। ਹੁਣ ਨਾ ਚੱਲਣੀ ਕੋਈ ਨੌਟੰਕੀ, ਤੂੰ ਸਾਡੇ ਲਈ ਮਹਾਕਲੰਕੀ। ਰੱਬਾ ਥੱਲੇ ਆ ਮੈਂ ਦੱਸਾਂ, ਰੱਬਾ ਥੱਲੇ ਆ ਮੈਂ ਦੱਸਾਂ, ਪਾਣੀ ਵਿੱਚ ਖੜ੍ਹਾ ਕੇ ਦੱਸਾਂ। ਰੱਬ ਵਾਲੇ ਕੰਮ ਕਰ ਜੇ ਰੱਬ ਏਂ, ਗੱਲ ਇਨਸਾਫ ਦੀ ਕਰ ਜੇ ਰੱਬ ਏਂ। ਜੇ ਤੂੰ ਡਾਢੇ ਨਾਲ ਖਲੋਣਾ, ਸਾਨੂੰ ਜੇ ਇਉਂ ਹੀ ਤੜਫਾਉਣਾ, ਜ਼ਾਲਮ ਦੀ ਹਾਮੀ ਵੀ ਭਰਦਾ ਏਂ, ਰੱਬ ਬਣ ਕੇ ਦਾਅਵਾ ਵੀ ਕਰਦਾ ਏਂ, ਬਣ ਕੇ ਦਾਅਵਾ ਵੀ ਕਰਦਾ ਏਂ। ਧੱਕੇਸ਼ਾਹੀ ਤੇਰੀ ਨਹੀਂ ਮੰਨਦੇ, ਜਾ ਤੇਰੀ ਰੱਬਗਿਰੀ ਨਹੀਂ ਮੰਨਦੇ। ਧੱਕੇਸ਼ਾਹੀ ਤੇਰੀ ਨਹੀਂ ਮੰਨਦੇ, ਜਾ ਤੇਰੀ ਰੱਬਗਿਰੀ ਨਹੀਂ ਮੰਨਦੇ। ਸਤਿ ਸ਼੍ਰੀ ਅਕਾਲ।